ਜਿਹੜੇ ਸਾਡਾ ਰਿਸ਼ਤਾ ਇੰਨਾ ਕੁ ਨੇੜੇ ਦਾ ਆ, ਅੱਖ ਦਾ ਦਾ ਭਰਵੱਟੇ ਦਾ, ਮਜ਼ਦੂਰਾਂ ਦੇ ਨਾਲ ਅਸੀਂ ਆ। ਅੱਜ ਮਜ਼ਦੂਰ ਕੰਮ ਨਹੀਂ ਕਰਦੇ ਤੇ ਕਿੱਦਾਂ ਅਸੀਂ ਸਾਡਾ ਅਨਾਜ ਤਿਆਰ ਕਰਾਂਗੇ, ਕਿੱਦਾਂ ਆਪਣੇ ਦੇਸ਼ ਨੂੰ ਖਿਲਾਵਾਂਗੇ? ਅੱਜ ਇਹਨਾਂ ਤੇ ਤਰਸ ਕਰਨ, ਜੇ ਸਾਨੂੰ ਕਿਸਾਨਾਂ ਨੂੰ ਮਾਰਨਾ ਤੇ ਸਾਡੀ ਜ਼ਮੀਨ ਲਿਜਾਣੀ ਆ, ਉਹ ਗੱਲਬਾਤ ਹੀ ਆ। ਆ ਸਾਡੇ ਬਿਹਾਰ ਦੇ ਬੰਦੇ ਉਹ ਰੋਂਦੇ ਆ ਬੰਦੇ, ਘਰ ਦਵਾਈ ਨੂੰ ਪੈਸਾ ਹੈ ਨਹੀਂ। ਉਹ ਸਰਕਾਰ ਸੁੱਤੀ ਪਈ ਆ। ਸ਼ਰਮ ਦਾ ਘਾਟਾ ਇਹੋ ਜਿਹੀਆਂ ਸਰਕਾਰਾਂ ਨੂੰ, ਲਾਹਨਤ ਆ ਇਹੋ ਜਿਹੀ ਸਰਕਾਰਾਂ ਨੂੰ। ਮੈਨੂੰ ਕੋਈ ਡਰ ਨਹੀਂ।
ਨਾਰੇ ਲਾਓ, ਨਾਰੇ ਲਾਓ, ਨਾਰੇ।
ਇੰਚਾਰਜ ਸੀ, ਮੈਂ ਡਟ ਕੇ ਮਦਦ ਕੀਤੀ ਆ ਸਰਕਾਰ ਦੀ, ਪਰ ਸਾਨੂੰ ਪਤਾ ਨਹੀਂ ਸੀਗਾ ਵੀ ਆ ਬਲਦਾ ਇਸ ਕੰਮ ਲਈ ਆ। ਮੈਂ ਉਦੋਂ ਵੀ ਧਰਨੇ ਤੇ ਗੱਲ ਕੀਤੀ ਸੀ, ਸਾਨੂੰ ਲੋਕ ਪੁੱਛਦੇ ਆ ਵੀ ਪੂਛਾਂ ਤੁਹਾਡੇ ਲੱਗੀਆਂ ਸੀ ਬਈ ਬਲਦਾ ਚ। ਮੈਂ ਕਿਹਾ ਪੂਛਾਂ ਹੀ ਲਾ ਲਈਆਂ ਸੀ। ਉਹ ਸਾਨੂੰ ਇਹ ਨਹੀਂ ਪਤਾ ਸੀ ਵੀ ਇਹਨੇ ਆਹ ਕੁਛ ਕਰਨਾ। ਐਮਐਲਏ ਨੂੰ ਖੰਡ ਪਾਠ ਦੇ ਸੱਦ ਲਓ, ਫੱਟ ਆਉਣਗੇ। ਛੰਝ ਸੱਦ ਲਓ, ਫੱਟ ਆਉਣਗੇ। ਕੱਲ ਸ਼ੰਕਰ ਛੰਝ ਤੇ ਆਏ ਐਮਐਲਏ। ਕਿਸੇ ਨੂੰ ਡਰ ਹੋ? ਮੈਨੂੰ ਕੋਈ ਡਰ ਨਹੀਂ।
ਬਿਲਕੁਲ।
ਮੈਂ ਨਹੀਂ ਡਰਦਾ, ਇੱਕ ਦਿਨ ਮਰਨਾ। ਇਹ ਐਮਐਲਏ ਟੂਰਨਾਮੈਂਟ ਤੇ ਆਉਣਾ, ਛਿੰਝਾਂ ਚ ਆਉਣਾ, ਫੱਟ ਆਉਂਦੇ ਆ। ਵੇ ਅੱਜ ਆ ਮੰਡੀਆਂ ਦੀਦੀਆਂ ਨਹੀਂ, ਉਹ ਸਾਨੂੰ ਭਰੋਸਾ ਨਹੀਂ ਦਵਾ ਸਕਦੇ। ਲਾਹਨਤ ਆ ਇਹੋ ਜਿਹੀ ਸਰਕਾਰ ਦੇ। ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਨਵੇਂ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰ ਹਾਏ ਹਾਏ,
ਹਾਏ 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 ਹਾਏ।
ਇਹ ਸਰਕਾਰ ਹਾਏ ਹਾਏ।